ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿਸਾਨ ਦੋਸਤੋ, ਅਗੇਤੇ ਝੋਨੇ ਜਿਹੜੇ ਕੋਈ ਚਾਲੀ, ਪੰਤਾਲੀ, ਪੰਜਾਹ ਦਿਨਾਂ ਦੇ ਹੋ ਚੁੱਕੇ ਆ, ਜਿਨ੍ਹਾਂ ਦੀ ਰੇਹ ਰੂ ਕੰਪਲੀਟ ਹੋ ਚੁੱਕੀ ਹੈ। ਜਿਵੇਂ ਤੁਸੀਂ ਵੇਖ ਰਹੇ ਹੋਵੋਗੇ ਕਿ ਬਹੁਤ ਸੋਹਣਾ ਇੱਥੇ ਝੋਨਾ ਬੂਝਾ ਮਾਰ ਕੇ ਤੇ ਬਿਲਕੁਲ ਰੈਡੀ ਹੋ ਚੁੱਕਿਆ। ਕਿਸਾਨ ਦੋਸਤੋ, ਬੜੇ ਗੌਰ ਨਾਲ ਨੋਟ ਕਰ ਲਓ, ਤੁਹਾਨੂੰ ਕਾਫੀ ਖੇਤਾਂ ਦੇ ਵਿੱਚ ਜਿੱਥੇ ਬਾਰਿਸ਼ਾਂ ਬੁਰਸ਼ਾਂ ਚੰਗੀਆਂ ਹੋਈਆਂ, ਰੇਹਾਂ ਰੂਹਾਂ ਪੂਰੀਆਂ ਠੋਕ ਕੇ ਪੈ ਚੁੱਕੀਆਂ, ਉੱਥੇ ਕੀ ਹੈ, ਤਿਤਲੀਆਂ ਆਉਣੀਆਂ ਸ਼ੁਰੂ ਹੋ ਚੁੱਕੀਆਂ। ਤਿਤਲੀ ਮਤਲਬ ਕਿ ਹੁਣ ਆਂਡੇ ਆ ਰਹੇ ਆ, ਜਿੱਥੋਂ ਕਿ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਬੰਨੇ। ਮੈਨੂੰ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਦਾ ਨਹੀਂ ਕਿਸਾਨ ਦੋਸਤੋ ਇੰਨਾ ਡਰ, ਪੱਤਾ ਲਪੇਟ ਗੋਭ ਦੀ ਸੁੰਡੀ ਤੱਕ ਜਾਏਗੀ ਮਰ, ਕੋਈ ਐਸੀ ਖਾਸ ਗੱਲ ਨਹੀਂ। ਪਰ ਜਦੋਂ ਤੁਸੀਂ ਮੁੱਢਾਂ ਦੇ ਵਿੱਚ ਜਾਓਗੇ, ਮੁੱਢਾਂ ਦੇ ਵਿੱਚ ਸ਼ੀਥ ਬਲਾਈਟ ਦੀ ਸਮੱਸਿਆ ਹੁਣੇ ਹੀ ਆਉਣੀ ਸ਼ੁਰੂ ਹੋ ਗਈ, ਜਿਹਨੇ ਤੁਹਾਨੂੰ ਕਿਸੇ ਨੇ ਨਹੀਂ ਦੱਸਣਾਗਾ। ਹਜੇ ਆਪਾਂ ਨੂੰ ਪਤਾ ਬਾਅਦ ਚ ਲੱਗੂਗਾ, ਆਪਾਂ ਪਦਾਨ ਪਦੂਨ ਪਾ ਕੇ ਕਈ ਵਾਰੀ ਵਿਹਲੇ ਹੋ ਜਾਂਦੇ ਆ। ਦੇਖ ਰਹੇ ਹੋ, ਆ ਦੇਖ ਰਹੇ ਹੋ, ਸ਼ੀਥ ਦੇ ਉੱਤੇ ਇੱਕ ਬਲਾਈਟ, ਮਤਲਬ ਕਿ ਬਲਾਈਟ ਦੀ ਸਮੱਸਿਆ ਆਉਣੀ ਸ਼ੁਰੂ ਵੀ ਹੋ ਗਈ। ਕਿਸਾਨ ਦੋਸਤੋ, ਜਿਹੜੀ ਵੀ ਅਗਰ ਤੁਸੀਂ ਪਦਾਨ ਪਾ ਰਹੇ ਹੋ, ਕੋਈ ਗੱਲ ਨਹੀਂ, ਮੈਨੂੰ ਨਹੀਂ ਕੋਈ ਮਤਲਬ, ਜਿਹੜੀ ਤੁਹਾਨੂੰ ਚੰਗੀ ਚੀਜ਼ ਲੱਗਦੀ ਤੁਸੀਂ ਉਹ ਕਰੋ। ਪਰ ਇਸ ਝੋਨਿਆਂ ਦੇ ਉੱਤੇ ਜਿੱਥੇ ਬਾਰਿਸ਼ਾਂ ਬੁਰਸ਼ਾਂ ਐਤਕੀ ਜ਼ਿਆਦਾ ਹੋਈਆਂ, ਬਲਾਈਟ ਦੀ ਸਮੱਸਿਆ ਆਉਣਗੀ, ਅਖੀਰ ਤੇ ਉਹ ਬੈਠਣਗੇ। ਕਿਉਂ? ਪਦਾਨ ਪਾ ਕੇ ਆਪਾਂ ਵੀਹ ਦਿਨ ਵੈਸੇ ਨਹੀਂ ਖੇਤ ਜਾਂਦੇ, ਤੇ ਜਦੋਂ ਵੀਹਾਂ ਦਿਨਾਂ ਨੂੰ ਆਹ ਬਿਮਾਰੀ ਗੁੰਮ ਨਾਲ ਜਦੋਂ ਉੱਤੇ ਆ ਗਈ, ਫਿਰ ਤੁਹਾਡਾ ਉੱਥੇ ਝੋਨਾ ਅਖੀਰ ਤੇ ਬਵੇਗਾ ਹੀ ਬਵੇਗਾ। ਫਿਰ ਤੁਸੀਂ ਕਹੋਗੇ ਅਸੀਂ ਮਹਿੰਗੀ ਸਪਰੇਅ ਵੀ ਕੀਤੀ, ਅਸੀਂ ਉਹ ਵੀ ਕੀਤੀ, ਟਰਾਈਫਲੌਕਸ ਸਟ੍ਰੋਬੇਰੀ, ਫਿਰ ਵੀ ਮੇਰਾ ਝੋਨਾ ਬਹਿ ਗਿਆ। ਪਰ ਕਿਸਾਨ ਦੋਸਤੋ, ਜਿਹੜੀ ਬਿਮਾਰੀ ਸ਼ੁਰੂ ਤੋਂ ਤੁਸੀਂ ਕੰਟਰੋਲ ਨਾ ਕੀਤੀ, ਅਖੀਰ ਤੇ ਜਾ ਕੇ ਮਰੇ ਦੇ ਮੂੰਹ 'ਚ ਘਿਓ ਲਾਏ ਦਾ ਕੋਈ ਫਾਇਦਾ ਨਹੀਂ। ਹਾਂ, ਜਿਹੜੇ ਵੀ ਕਿਸੇ ਨੇ ਕਿਸਾਨ ਦੋਸਤ ਨੇ ਸਪਰੇਅ ਕਰਨੀ ਹੈ, ਮੈਂ ਡਿਸਪਲੇ ਦੇ ਵਿੱਚ ਫੋਟੋ ਵੀ ਲਾ ਦੂੰਗਾ। ਨਚੀਨੋ ਦੀ ਜਾਪਾਨ ਦੀ ਜਿਹੜੀ ਨਵੀਂ ਕਟਾਨਾ ਆਈ ਹੈ, ਕਟਾਨਾ ਜਿਹੜੀ ਪੱਤਾ ਲਪੇਟ ਗੋਭ ਦੀ ਸੁੰਡੀ ਦੋਵਾਂ ਤੇ ਇੱਕ ਬੰਪਰ ਰਿਜ਼ਲਟ ਲਿਆਂਦੀ ਹੈ, ਤੇ ਨਾਲ ਇੱਕ ਬਹੁਤ ਹੀ ਚੰਗਾ ਫੰਗੀਸਾਈਡ ਸਿੰਪਲੋ ਮਿਕਸ ਕਰਕੇ ਆਪਸ ਦੇ ਵਿੱਚ ਸਪਰੇਅ ਕਰ ਦਿਓ ਕਿਸਾਨ ਦੋਸਤੋ, ਪੱਚੀ ਤੋਂ ਤੀਹ ਦਿਨ ਵੈਸੇ ਨਹੀਂ ਚੱਕਣ ਦੀ ਲੋੜ ਪਊਗੀ। Thank you so much.